ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ।
ਤੋਰ ਕੇ ਤੂੰ ਵਿਖਾ ਜੀ।
ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਦੋਨੇ ਤੋਕੜ ਗੱਭਣ ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਰਹੂਗੀ ਕਿ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲਿਆ ਸਕਦੇ ਆ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਵਰਕ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਲਵਪ੍ਰੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਮੋਗਾ ਜੀ, ਅਹ ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਤਹਿਸੀਲ ਤੇ ਜ਼ਿਲ੍ਹਾ ਜੀ। ਠੀਕ ਹੈ ਵੀਰੇ, ਮੋਬਾਈਲ ਨੰਬਰ ਦੱਸ ਦਿਓ ਜੀ।
ਸਤਾਨਵੇਂ ਅੱਠ ਸਤਾਰਾਂ ਜੀ ਪਚਾਨਵੇਂ ਦੋ ਪਚਵੰਜਾ।
ਠੀਕ ਹੈ ਵੀਰੇ, ਇੱਕ ਨੰਬਰ ਵੈੜ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਸੂਈ ਹੈ ਜੀ?
ਪਹਿਲਾ ਸੂਆ ਜੀ, ਦੂਜੇ ਵਾਸਤੇ ਗੱਭਣ।
ਹਾਂ, ਦੰਦੋਂ ਚੈੱਕ ਕੀਤੀ ਹੈ ਵੀਰੇ?
ਨਹੀਂ, ਦੰਦੋਂ ਚੈੱਕ ਨਹੀਂ ਕੀਤੀ।
ਕਿੰਨੇ ਸਮੇਂ ਦੀ ਗੱਭਣ ਹੈ ਜੀ?
ਚਾਰਾਂ ਮਹੀਨੇ ਦੀ ਗੱਭਣ ਹੈ ਜੀ।
ਠੀਕ ਹੈ, ਕਨਫਰਮ ਚੈੱਕ ਪਾਸ ਆ।
ਆਪਣੀ ਕਰਾਈ ਵੀ ਹੈ ਜੀ।
ਕੋਈ ਵੀ ਆ ਵੀਰ ਆਪਦਾ ਡਾਕਟਰ ਲਿਆ ਸਕਦਾ।
ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਲੈਣ ਡਾਕਟਰ।
ਠੀਕ ਹੈ ਜੀ। ਨੈਟ ਦੁੱਧ ਕਿੰਨਾ ਤਿਆਰ ਹੈ?
ਦਸ ਕਿਲੋ ਆਈ, ਆਪਾਂ ਨੌ ਕਿਲੋ ਕਹਿ ਕੇ ਦੇਣਾ ਜੀ।
ਨੌ ਕਿਲੋ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜੇ।
ਮੈਂ ਚਾਰ ਡੰਗ ਚੋ ਕੇ ਲੈ ਕੇ ਆਣ ਜਿਹਨੇ ਚ।
ਠੀਕ ਹੈ ਵੀਰੇ, ਤੇ ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਕੋਈ ਰਿਕਾਰਡ ਹੈਗਾ?
ਹਾਂਜੀ। ਨਹੀਂ ਬਾਈ, ਉਹ ਆਪਾਂ ਤਾਂ ਵਪਾਰ ਦਾ ਕੰਮ ਕਰਦੇ ਆਂ, ਐਵੇਂ ਕੋਈ ਚ ਐਵੇਂ ਕਹਿਣਾ ਹੈਗਾ।
ਆਪਣੀ ਖਰੀਦੀ ਵੀ ਆ। ਠੀਕ ਆ, ਬਾਕੀ ਆਪ ਕਰਮ ਵਾਲੀ ਚੰਗੀ ਆ।
ਹਾਂਜੀ, ਡਨ ਆਈ ਪੂਰੀ।
ਥਣਾਂ ਦੀ ਗਾਰੰਟੀ ਆ ਜੀ। ਤੋੜ ਕੇ ਦਿਖਾ ਦਿਓ ਜੀ। ਸੂਆ ਪਹਿਲਾ ਜੀ, ਦੂਜੇ ਸੂਏ ਵਾਸਤੇ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ। ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ, ਵੇਲ, ਵਜਨ, ਕੱਦ, ਹਾਈਟ ਸਾਰੇ ਪਾਸੋਂ ਚੰਗੀ ਆ ਜੀ। ਅੱਜ ਦਾ ਦੁੱਧ ਜਿਹੜਾ ਨੈਟ ਦਸ ਕਿਲੋ ਆ ਜੀ। ਬਾਈ ਕਹਿੰਦਾ ਆਪਣੀ ਖਰੀਦੀ ਹੋਈ ਆ, ਆਪਾਂ ਐਵੇਂ ਕਹਿ ਦਈਏ ਵੀਰੇ ਇਹਦੇ ਫਲਾਨਾ ਸੀਮਨ ਲੱਗਿਆ, ਉਹਦਾ ਨਹੀਂ ਕੋਈ ਫਾਇਦਾ। ਦਸ ਕਿਲੋ ਦੁੱਧ ਜੋਕ ਕੇ ਲੈ ਜਾਓ, ਨੌ ਮੰਨ ਕੇ ਆ ਜਾਓ ਚਾਹੇ ਤੁਸੀਂ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ, ਫੋੜ ਛਾਂਗ ਭੋਰਾ ਵੀ ਨਹੀਂ, ਮੰਜੇ ਦੇ ਪਾਸੇ ਵਾਂਗੂ ਖੜਮੇ ਆ ਥਣ, ਕੋਈ ਐ ਨੀ ਵੀਰੇ ਜੁੜਦੇ ਨਹੀਂ ਭਿੜਦੇ ਨਹੀਂ। ਬੈਕ ਸਾਈਡ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਪੂਰਾ ਟੌਪ ਦਾ ਥਣ ਲੱਗਿਆ ਵਾ।
ਠੰਡੀ ਠੰਡੀ ਬਥੇਰੀ ਆ ਬਾਈ।
ਬਾਕੀ ਸੀਲ ਸਲੱਗ ਆ, ਜਿਵੇਂ ਕੋਈ ਮਰਜ਼ੀ ਬੈਠਾ ਰਹੇ, ਕੋਈ ਲੱਤ ਛਾੜ ਵਾਲਾ ਕੰਮ ਨਹੀਂਗਾ।
ਹੂੰ
ਅਗਲੀ ਵਾਰ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜਿੰਨੀ ਤੁਸੀਂ ਸਾਂਭ ਲਓਗੇ ਅੱਗੇ ਦੁੱਧ ਲੈ ਸਕਦੇ ਆ ਜੀ। ਜਿਹੜਾ ਬਾਈ ਦੇ ਘਰੇ ਤਿਆਰ ਆ ਉਹ ਤੁਸੀਂ ਆਪਦੀ ਚਵਾਈ ਕਰ ਲੈਣੀ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ ਵੀਰੇ ਉਹੀ ਦੱਸਿਓ ਜੀ।
ਬਵੰਜਾ ਹਜ਼ਾਰ ਚ ਮਾਨਤਾਨ ਕਰ ਦਾਂਗੇ ਬਾਈ, ਮਾਨਤਾਨ ਹੋ ਜੂਗਾ ਜੀ।
ਹੋ ਜੂ ਮਾਨਤਾਨ ਜੀ, ਜਾਇਜ਼ ਡਿਮਾਂਡ ਆ ਬਿਲਕੁਲ।
ਕੋਈ ਚੱਕਰ ਨਹੀਂ, ਮਰਜ਼ੀ ਵੀਰ ਭਰਾ ਫੋਨ ਲਾਵੇ।
ਸਹੀ ਗੱਲ ਆ ਜੀ, ਜਿੱਦੇ ਤਿਆਰ ਹੋ ਗਈ ਨਿਰੇ ਰੁਪਈਆਂ ਦੀ ਗਾਂ ਉਹਦੇ।
ਹਾਂ, ਰੁਪਈਆਂ
ਅੱਜ ਬਵੰਜਾ ਹਜ਼ਾਰ ਰੁਪਏ ਰੁਪਈਏ ਚੋਂ ਮਾਨਤਾਨ ਹੋ ਜਾਊਗਾ। ਬਾਈ ਕਹਿੰਦਾ ਬੇਫਿਕਰ ਹੋ ਕੇ ਕੋਈ ਵੀ ਰਾਜੇ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਤੀਜੇ ਸੂਏ ਵਾਸਤੇ ਗੱਭਣ ਆਈ, ਚਾਰਾਂ ਮਹੀਨੇ ਤੇ ਦਸਾਂ ਦਿਨਾਂ ਦੀ,
ਕਿੰਨੇ ਸਮੇਂ ਦੀ ਜੀ? ਚਾਰ ਮਹੀਨੇ, ਚਾਰ ਹੀ ਮੰਨ ਕੇ ਆ ਜੇ ਚਾਹੇ।
ਚਾਰ ਹੀ ਮੰਨ ਕੇ ਆਉਣੀ।
ਠੀਕ ਹੈ, ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਸੱਤ ਕਿਲੋ, ਆਪਾਂ ਛੇ ਕਿਲੋ ਕਹਿ ਕੇ ਦੇਣੀ।
ਛੇ ਮੰਨ ਕੇ ਦੇ। ਥਣਾਂ ਦੀ ਗਾਰੰਟੀ ਹੈ ਜੀ।
ਥਣਾਂ ਦੀ ਡਨ ਹੋਊਗੀ ਜਮਾਂ ਜੀ।
ਤੋੜ ਕੇ ਦਿਖਾ ਦੀ ਵੀਰੇ, ਕੋਈ ਸੱਜਰ ਦਾ ਰਿਕਾਰਡ ਮਿਲਿਆ ਹੋਵੇ ਆਪਾਂ ਨੂੰ।
ਨਹੀਂ ਬਾਈ, ਆਪਾਂ ਕੋਈ ਨਹੀਂ ਰਿਕਾਰਡ ਦੇਣਾ
ਠੀਕ ਹੈ ਵੀਰੇ, ਤੇ ਬੈਕ ਸਾਈਡ ਤੇ ਜਿਹੜੇ ਟੈਂਕ ਨੇ ਜੀ ਵੈਸੇ ਹੀ ਆ ਜੀ ਇਹ?
ਬਾਈ, ਗਾਰੰਟੀ ਹੋਊਗੀ ਜੇ ਕੋਈ ਮਾੜਾ ਮੋਟਾ ਵੀ ਚੱਲਦਾ ਹੋਵੇ।
ਠੀਕ ਹੈ ਜੀ, ਉਹ ਵੈਸੇ ਹੀ ਆ ਜਾਂਦੇ ਆ, ਐਚ ਐਫ ਦੇ ਥੋੜੇ ਜ਼ਿਆਦਾ ਆ ਜਾਂਦੇ ਹੁੰਦੇ, ਆਪਾਂ ਦਿਖਾ ਵੀ ਦਿੰਨੇ ਆ ਵੀਰੇ।
ਹਾਂ,
ਨੈਟ ਸੱਤ ਕਿਲੋ ਦੁੱਧ ਆ ਜੀ, ਤੁਸੀਂ ਛੇ ਹੀ ਮੰਨ ਕੇ ਆਇਓ। ਚਾਰ ਮਹੀਨੇ ਤੇ ਦਸਾਂ ਦਿਨਾਂ ਦੀ ਕਨਫਰਮ ਚੈੱਕ ਪਾਸ ਆ, ਚਾਹੇ ਚਾਰ ਹੀ ਮੰਨ ਕੇ ਲੈ ਜਾਓ ਜੀ। ਕੱਦ ਕਾਠ ਇਹਦਾ ਵੀ ਚੰਗਾ ਆ ਜਾਂਦਾ, ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ। ਸੋਹਣਾ ਮੋਟਾ ਥਣ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਮੁੜ ਲਿਆਈ ਵੀਰੇ। ਬਾਕੀ ਮਿਲਕ ਵੇਨ ਦੋਨੇ ਪਾਸੇ ਸਟਰੋਂਗ ਆਉਂਦੀ ਆ, ਸੱਜਰ ਦਾ ਰਿਕਾਰਡ ਵੀ ਚੰਗਾ ਹੀ ਹੋਊਗਾ। ਹਾਲੇ ਕਿ ਬਾਈ ਕਹਿੰਦਾ ਆਪਾਂ ਕਿਸੇ ਨੂੰ ਕਹਿ ਕੇ ਨਹੀਂ ਦਿੰਦੇ, ਕਿਉਂਕਿ ਦੁੱਧ ਤਾਂ ਵੀਰੇ ਸੇਵਾ ਦਾ ਹੁੰਦਾ। ਹੁਣ ਜਿਹੜਾ ਤਿਆਰ ਆ ਉਹ ਤੁਹਾਨੂੰ ਦੱਸਤਾ ਏ, ਉਹ ਤੁਸੀਂ ਚੋ ਸਕਦੇ ਆ ਜੀ। ਛੇ ਕਿਲੋ ਹੋਊਗਾ, ਸੱਤ ਹੀ ਛੇ ਹੀ ਮੰਨ ਕੇ ਆਇਓ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੇ ਚਾਲੀ ਚੋਂ ਹੀ ਮਾਣ ਤਾਣ ਕਰਦਾ ਜੀ।
ਚਾਲੀ ਹਜ਼ਾਰ ਚੋਂ।
ਹਾਂਜੀ।
ਜੇ ਕੋਈ ਸੱਜਣ ਜੋੜਾ ਲੈ ਜੇ ਵੀਰੇ, ਜ਼ਿਆਦਾ ਹੋ ਜੂ ਮਾਨਤਾਨ।
ਜੋੜਾ ਹੀ ਫਿਰ ਥੋੜਾ ਵੱਧ ਕਰਦਾ ਜੀ। ਹਾਂਜੀ।
ਠੀਕ ਹੈ, ਜੇ ਕੋਈ ਸੱਜਣ ਜੋੜਾ ਲੈ ਜਾਊਗਾ ਤਾਂ ਮਾਨਤਾਨ ਜ਼ਿਆਦਾ ਹੋ ਜਾਊਗਾ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।